ਯੁੱਧ ਮੋਰਚਾ ਪੂਰੇ ਸਿਖਰਾਂ 'ਤੇ ਸੀ। ਤੇ ਭਾਈ ਸੁਰਿੰਦਰ ਸਿੰਘ ਸੋਢੀ ਆਪਣੇ ਪਿੰਡ ਮਿਲਣ ਆਏ ਹੋਣਗੇ, ਆਪਣੇ ਘਰਦਿਆਂ ਨੂੰ ਮਿਲਣ ਆਏ ਹੋਣਗੇ, ਮਾਤਾ ਪਿਤਾ ਨੂੰ ਮਿਲਣ ਆਏ ਹੋਣਗੇ। ਤੇ ਇਹਨਾਂ ਨੇ ਚਿੱਟੇ ਰੰਗ ਦਾ ਚੋਲਾ ਪਾਇਆ ਸੀਗਾ ਤੇ ਬੁੱਲੋਵਾਲ ਅੱਡੇ 'ਤੇ ਖੜ੍ਹੇ ਸੀ, ਕਿਸੇ ਕੰਮ ਕਰਕੇ ਉੱਥੇ ਹੋਣਗੇ। ਤੇ ਉੱਥੇ ਨਾ ਨਰਕਧਾਰੀਏ ਦੇ ਚੇਲੇ ਸੀਗੇ, ਗੁਰਬਚਨਾ ਨਰਕਧਾਰੀ ਜਿਹੜਾ ਹੋਇਆ ਇਹਦੇ ਚੇਲੇ ਸੀਗੇ ਉੱਥੇ ਬੁੱਲੋਵਾਲ ਦੇ ਵਿੱਚ ਬਾਰਾਂ ਤੇਰਾਂ ਜਾਣੇ। ਤੇ ਉਹਨਾਂ ਨੇ ਦੇਖਿਆ ਵੀ ਹਲਕੀ ਜਿਹੀ ਉਮਰ ਦਾ ਹੈਗਾ ਤੇ ਉਹ ਟੌਂਟ ਲੱਗ ਪਏ ਮਾਰਨ, ਕਹਿੰਦੇ ਆਹ ਕੌਣ ਆ ਬਹਿਰੂਪੀਆ ਜਿਹਾ ਖੜ੍ਹਾ, ਕੌਣ ਆ ਇਹ, ਇੱਦਾਂ ਦਾ ਉੱਦਾਂ ਦਾ, ਮਤਲਬ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਅੱਛਾ ਇਹ ਭਿੰਡਰਾਂ ਵਾਲੇ ਦੇ ਚੇਲੇ ਆ, ਮਤਲਬ ਗਲਤ ਬੋਲਦੇ ਸੀਗੇ। ਤੇ ਜਦੋਂ ਇਹ ਗੱਲਾਂ ਭਾਈ ਸੁਰਿੰਦਰ ਸਿੰਘ ਸੋਢੀ ਨੇ ਸੁਣੀਆਂ ਤੇ ਇੱਕ ਜੱਟ ਜ਼ਿਮੀਂਦਾਰ ਨਾ ਤੰਗਲੀ ਲੈ ਕੇ ਆਉਣ ਡਿਆ ਸੀ, ਗੱਤਕਾ ਬਹੁਤ ਵਧੀਆ ਖੇਡਦੇ ਸੀ ਭਾਈ ਸੁਰਿੰਦਰ ਸਿੰਘ ਜੀ ਸੋਢੀ। ਤੇ ਜੱਟ ਜ਼ਿਮੀਂਦਾਰ ਕੋਈ ਤੰਗਲੀ ਲੈ ਕੇ ਆਉਣ ਡਿਆ ਸੀ ਤੇ ਉਹ ਸਾਈਕਲ ਦੇ ਉੱਤੇ ਉਹਨੇ ਤੰਗਲੀ ਰੱਖੀ ਤੇ ਭਾਈ ਸੁਰਿੰਦਰ ਸਿੰਘ ਸੋਢੀ ਜੀ ਨੇ ਰੋਕਿਆ। ਕਹਿੰਦੇ ਆ ਕਹਿੰਦੇ ਵੀ ਕਿੱਥੋਂ ਲਿਆਂਦੀ ਤੰਗਲੀ? ਉਹ ਕਹਿੰਦਾ ਜੀ ਐਸ ਦੁਕਾਨ ਤੋਂ ਲਿਆਂਦੀ। ਕਹਿੰਦੇ ਮਜ਼ਬੂਤ ਵੀ ਹੈ, ਚੈੱਕ ਕੀਤੀ ਸੀ? ਕਹਿੰਦੇ ਵੀ ਤੁਸੀਂ ਕਰ ਲਓ ਚੈੱਕ ਜੇ ਅਸੀਂ ਨਹੀਂ ਕੀਤੀ। ਉਹਨੇ ਤਾਂ ਦੂਸਰੇ ਸੁਭਾਅ ਨਾਲ ਕਿਹਾ ਵੀ ਖੇਤਾਂ ਖੂਤਾਂ ਦੇ ਹਿਸਾਬ ਨਾਲ ਪੁੱਛਦੇ ਆ ਵੀ ਚੈੱਕ ਕੀਤੀ ਆ। ਤੇ ਉਹਨਾਂ ਨੇ ਜਦੋਂ ਕਿਹਾ ਵੀ, ਕਹਿੰਦੇ ਭਾਈ ਸੁਰਿੰਦਰ ਸਿੰਘ ਜੀ ਖੁਦਰੀ ਕਹਿੰਦੇ ਹੁਣੇ ਹੀ ਮਜ਼ਬੂਤੀ ਚੈੱਕ ਕਰ ਲੈਂਦੇ ਆ, ਲਿਆ ਦੇ ਤੰਗਲੀ। ਉਹਨੇ ਲਾਹ ਕੇ ਫੜਾਤੀ, ਉਹਨੂੰ ਸੀ ਵੀ ਮਾੜਾ ਮੋਟਾ ਦੱਬ ਦੁੱਬ ਕੇ ਦੇਖਣਗੇ ਡੰਡਾ। ਤੇ ਬਾਬਾ ਸੁਰਿੰਦਰ ਸਿੰਘ ਸੋਢੀ ਨੇ ਇਕੱਲੇ ਨੇ ਉਹ ਤੰਗਲੀ ਦੇ ਨਾਲ ਤੇਰਾਂ ਤੇਰਾਂ ਦੇ ਤੇਰਾਂ ਨਰਕਧਾਰੀਏ ਕੁੱਟੇ। ਹਾਏ ਮਰ ਗਿਆ, ਹਾਏ ਮਰ ਗਿਆ, ਬਚਾ ਲਓ, ਇੱਦਾਂ ਦੀਆਂ ਆਵਾਜ਼ਾਂ ਆਉਂਦੀਆਂ ਸੀਗੀਆਂ। ਤੇ ਅੱਡੇ 'ਤੇ ਹੀ ਖੜ੍ਹੇ ਰਹੇ। ਜਦੋਂ ਕੁੱਟਿਆ ਉਹ ਨਰਕਧਾਰੀਏ ਭੱਜ ਗਏ, ਕਿਸੇ ਦਾ ਸਿਰ ਪਾਟਾ, ਕਿਸੇ ਦਾ ਕੁਛ ਪਾਟਾ, ਕਿਸੇ ਦਾ ਕੁਛ। ਥਾਣੇਦਾਰ ਉਹਨਾਂ ਦੇ ਕੋਲ ਗਿਆ ਹੌਸਪੀਟਲ ਦੇ ਵਿੱਚ। ਥਾਣੇਦਾਰ ਉਹਨਾਂ ਨੂੰ ਕਹਿੰਦਾ ਤੁਸੀਂ, ਕਹਿੰਦਾ ਵੀ ਕਿੰਨੇ ਕੁ ਬੰਦੇ ਪੈ ਗਏ ਤੁਹਾਨੂੰ, ਵੀ ਘੱਟੋ ਘੱਟ ਵੀਹ ਤੀਹ ਜਾਣੇ ਤਾਂ ਹੋਣਗੇ ਜਿੱਦਾਂ ਦੀ ਤੁਹਾਡੀ ਹਾਲਤ ਆ, ਵੀ ਕਿਸੇ ਦਾ ਸਿਰ ਪਾਟਾ, ਕਿਸੇ ਦਾ ਕੁਛ। ਉਹ ਕਹਿੰਦੇ ਇੱਕ ਹੀ ਸੀਗਾ ਜੀ ਤੇ ਉਹ ਵੀ ਭਜੰਗੀ ਜਿਹਾ ਹੀ ਸੀ, ਹਲਕੀ ਜਿਹੀ ਉਮਰ ਦਾ। ਥਾਣੇਦਾਰ ਕਹਿੰਦੇ ਕੀ ਨਾਂ ਉਹਦਾ? ਕਹਿੰਦੇ ਅਸੀਂ ਤਾਂ ਉੱਥੋਂ ਜਾਨ ਬਚਾ ਕੇ ਭੱਜੇ ਕੰਨਾਂ 'ਤੇ ਹੱਥ ਰੱਖ ਕੇ, ਤੇ ਉਹ ਉੱਥੇ ਹੀ ਅਜੇ ਬੁੱਲੋਵਾਲ ਥਾਣੇ 'ਚ ਬੁੱਲੋਵਾਲ ਹੀ ਖੜ੍ਹਾ ਆ ਅੱਡੇ 'ਤੇ। ਉਹ ਥਾਣੇਦਾਰ ਆਇਆ ਤੇ ਥਾਣੇਦਾਰ ਚੱਕ ਕੇ ਲੈ ਗਿਆ। ਤੇ ਥਾਣੇਦਾਰ ਚੱਕ ਕੇ ਲੈ ਗਿਆ ਤੇ ਜਦੋਂ ਬੁੱਲੋਵਾਲ ਥਾਣੇ ਦੇ ਵਿੱਚ ਕੈਦ ਸੀ ਤੇ ਸੰਤਾਂ ਦਾ ਫੋਨ ਆਇਆ ਫਿਰ ਉਹ ਥਾਣੇਦਾਰ ਨੂੰ, ਭਿੰਡਰਾਂ ਵਾਲੇ ਸੰਤਾਂ ਦਾ। ਸੰਤਾਂ ਨੇ ਜੋ ਹੂਬਹੂ ਬਚਨ ਕਹੇ, ਸੰਤ ਕਹਿੰਦੇ ਵੀ ਹਾਂ ਵੀ ਥਾਣੇਦਾਰਾ, ਉਹ ਪਹਿਲਾਂ ਤਾਂ ਕਹਿੰਦਾ ਸੀ, ਕਹਿੰਦਾ ਵੀ ਦੱਸ ਤੇਰਾ ਕਿਹੜਾ ਭਿੰਡਰਾਂ ਵਾਲਾ, ਤੇ ਫਤਿਹ ਨਹੀਂ ਬੁਲਾਉਂਦਾ ਸੀ। ਭਾਈ ਸੁਰਿੰਦਰ ਸਿੰਘ ਸੋਢੀ ਨੇ ਉਹਨੂੰ ਫਤਿਹ ਬੁਲਾਈ, ਕਹਿੰਦਾ ਮੈਂ ਫਤਿਹ ਨਹੀਂ ਬੁਲਾਉਂਦਾ। ਜਦੋਂ ਸੰਤਾਂ ਨੇ ਕਿਹਾ ਨਾ ਵੀ ਹਾਂ ਵੀ ਮੇਰਾ ਮੈਂ ਸੰਤ ਜਰਨੈਲ, ਸੰਤ ਤਾਂ ਨਹੀਂ ਕਹਿੰਦੇ ਸੀ ਆਪਣੇ ਆਪ ਨੂੰ, ਸੰਤਾਂ ਨੇ ਕਿਹਾ ਵੀ ਮੈਂ ਜਰਨੈਲ ਸਿੰਘ ਬੋਲਦਾ ਭਿੰਡਰਾਂ ਵਾਲਾ। ਉਹਦੇ ਮੂੰਹੋਂ ਪਹਿਲਾ ਬਚਨ ਹੀ ਇਹ ਨਿਕਲਿਆ ਵੀ ਸੰਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਥਾਣੇਦਾਰ ਕਹਿੰਦਾ। ਤੇ ਸੰਤਾਂ ਨੇ ਕਿਹਾ ਵੀ ਥਾਣੇਦਾਰਾ ਸਾਡਾ ਬੱਬਰ ਸ਼ੇਰ ਆ ਤੇਰੇ ਕੋਲ। ਕਹਿੰਦੇ ਸੁਰਿੰਦਰ ਸਿੰਘ ਸੋਢੀ? ਕਹਿੰਦੇ ਹਾਂ। ਕਹਿੰਦੇ ਸੰਤੋਂ ਕਿਹੜੀ ਗੱਲ ਆ, ਆਪਾਂ ਹੁਣੇ ਹੀ ਛੱਡ ਦਿੰਦੇ ਆ। ਉਹਨੇ ਜੇਲ੍ਹ ਖੋਲ੍ਹੀ, ਕਿਉਂਕਿ ਨਰਕਧਾਰੀਆਂ ਦੇ ਵੀ ਜਿਹੜੇ ਕੀ ਨਾਮ ਸੀ, ਮਤਲਬ ਨਰਕਧਾਰੀਆਂ ਦਾ ਉਦੋਂ ਬਹੁਤ ਜ਼ੋਰ ਸੀ ਤੇ ਉਹ ਵੀ ਇਕੱਠੇ ਹੋ ਕੇ ਧਰਨਾ ਧੁਰਨਾ ਦੇਣ ਦੀ ਤਿਆਰੀ ਕਰਨ ਡਏ ਸੀਗੇ ਵੀ ਅਸੀਂ ਇਹਨੂੰ ਛੱਡਣ ਨਹੀਂ ਦੇਣਾ।
ਤੇ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਉਹ ਥਾਣੇਦਾਰ ਕਹਿੰਦਾ ਵੀ ਮੈਂ ਤੇਰੀ ਜੇਲ੍ਹ ਖੋਲ੍ਹ ਦਿੰਦਾ, ਪਿਛਲੇ ਪਾਸੇ ਆ ਰੇਤਾ ਦੀ ਲੱਗੀ ਢੇਰੀ, ਤੂੰ ਕੋਠੇ 'ਤੇ ਚੜ੍ਹ ਤੇ ਢੇਰੀ 'ਤੇ ਛਾਲ ਮਾਰ ਤੇ ਭੱਜ ਜਾ। ਤੇ ਇਹ ਸੀ ਸੁਰਿੰਦਰ ਭਾਈ ਸੁਰਿੰਦਰ ਸਿੰਘ ਸੋਢੀ ਜੋ ਉਦੋਂ ਮਤਲਬ ਫਰਾਰ ਹੋਏ ਆ, ਤੇ ਉਦੋਂ ਫਿਰ ਭਗੌੜਿਆਂ ਦੇ ਵਿੱਚ ਇਹਨਾਂ ਦਾ ਨਾਮ ਆ ਗਿਆ। ਜਿਹੜੀ ਸੰਤਾਂ ਨੂੰ ਇਹਨਾਂ ਨੇ ਲਿਸਟ ਭੇਜੀ ਸੀ ਨਾ, ਕਿੰਨੇ ਇਕਤਾਲੀ ਕਿੰਨੇ ਬਤਾਲੀ ਬੰਦੇ ਨੇ, ਭਾਈ ਸੁਰਿੰਦਰ ਸਿੰਘ ਸੋਢੀ, ਭਾਈ ਲਾਭ ਸਿੰਘ ਹੀਰਾ, ਇਹਨਾਂ ਦਾ ਵੀ ਨਾਮ ਸੀ। ਤੇ ਜਿਹੜਾ ਇਹਨਾਂ ਨੇ ਕਾਂਡ ਕੀਤਾ, ਸੰਤਾਂ ਨੇ ਇਹਨਾਂ ਨੂੰ ਆਪਣੀ ਸੱਜੀ ਬਾਂਹ ਕਿਉਂ ਕਿਹਾ ਸੀ? ਤੇ we don't hate Hindu brother, we don't hate at all. Bhai Mohar Singh was Hindu, he just he is died for Harmandir Sahib ਪਵਿੱਤਰਤਾ। We don't hate Hindus. ਅਸੀਂ ਸ਼ਰਾਰਤੀ ਅਨਸਰਾਂ ਨੂੰ ਹੇਟ ਕਰਦੇ ਹਾਂ, ਅਸੀਂ ਕਿਸੇ ਧਰਮ ਨੂੰ ਨਹੀਂ। ਸਿੱਖੀ ਦਾ ਸਿਧਾਂਤ ਹੀ ਨਹੀਂ, ਸਿੱਖੀ ਦਾ ਸਿਧਾਂਤ ਆ ਦਵੈਸ਼ ਮਿਟਾਉਣੀ। ਦਵੈਸ਼ ਆ ਵੀ ਮੈਂ ਅਲੱਗ ਆ, ਇਹ ਅਲੱਗ ਆ। ਤੇ ਜੇ ਆਪਾਂ ਸਿਧਾਂਤ ਤੇ ਨਹੀਂ ਚੱਲਣਾ, ਅਸੀਂ ਸਿੱਖ ਕਾਹਦੇ ਆ? ਅਸੀਂ ਕਿਸੇ ਨੂੰ ਹੇਟ ਨਹੀਂ ਕਰਦੇ ਵੀਰੇ। ਹਾਂਜੀ, ਤੁਸੀਂ ਸਾਨੂੰ ਕਰਦੇ ਹੋਵੋਗੇ ਤਾਂ ਕਰਕੇ ਤੁਹਾਨੂੰ ਭਾਵੇਂ ਲੱਗਦਾ, we don't hate anyone. ਤੇ ਮਹਾਰਾਜ ਵੀ ਜਾਣਦੇ ਆ, ਤੇ ਜਿਹੜੇ ਵੀਰ ਇੱਥੇ ਆਪਣੇ ਹਿੰਦੂ ਜਾਂ ਕੋਈ ਵੀ, ਉਹ ਸਾਰੇ ਜਾਣਦੇ। ਭਾਈ ਸੁਰਿੰਦਰ ਸਿੰਘ ਸੋਢੀ ਨੂੰ ਸੰਤਾਂ ਦੀ ਸੱਜੀ ਬਾਂਹ ਕਿਉਂ ਕਿਹਾ ਜਾਂਦਾ? ਜਦੋਂ ਨਾ ਅੰਮ੍ਰਿਤਸਰ ਦੇ ਵਿੱਚ ਇੱਕ ਲਹਿਰ ਚੱਲੀ ਸੀ ਵੀ ਸੰਤਾਂ ਨੇ ਕਿਹਾ ਸੀਗਾ ਵੀ ਜਿਹੜਾ ਕੇਦਾਰਨਾਥ, ਬਨਾਰਸ, ਮਤਲਬ ਜਿੰਨੇ ਗੋਕੁਲ, ਜਿੰਨੇ ਵੀ ਮਤਲਬ ਹਿੰਦੂ ਧਰਮ ਦੇ ਸਨਾਤਨ ਮਤ ਦੇ ਪਵਿੱਤਰ ਮਤਲਬ ਸ਼ਹਿਰ ਆ ਜਿੱਥੇ ਰਾਮ ਜੀ ਆਏ, ਕ੍ਰਿਸ਼ਨ ਜੀ ਆਏ, ਉਹ ਸਾਰਿਆਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਨਾ ਉੱਥੇ ਤੰਬਾਕੂ ਵੜ ਸਕਦਾ, ਨਾ ਉੱਥੇ ਮੀਟ ਵੜ ਸਕਦਾ, ਕੁਛ ਨਹੀਂ ਵੜ ਸਕਦਾ ਹਜੇ ਤੱਕ ਵੀ। ਤੇ ਉੱਥੇ ਤਾਂ ਪਿਆਜ਼ ਲਸਣ ਤੱਕ ਨਹੀਂ ਵਰਤਦੇ ਲੋਕ। ਤੇ ਸੰਤਾਂ ਨੇ ਕਿਹਾ ਵੀ ਅੰਮ੍ਰਿਤਸਰ ਸਾਹਿਬ ਨੂੰ ਵੀ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇੱਥੇ ਦੁਰਗਿਆਣਾ ਦੁਰਗਿਆਣਾ ਮੰਦਿਰ ਵੀ ਆ ਸਨਾਤਨ ਮਤ ਦਾ, ਦਰਬਾਰ ਸਾਹਿਬ ਆ ਸਾਰੇ ਧਰਮਾਂ ਲਈ ਖੁੱਲ੍ਹਾ ਸਥਾਨ। ਤੇ ਹੁਣ ਇਹ ਦਰਬਾਰ ਸਾਹਿਬ ਨੂੰ ਪਵਿੱਤਰ ਮਤਲਬ ਹੋਣ ਦਾ ਦਰਜਾ ਦੇਣਾ ਇਕੱਲੇ ਸਿੱਖਾਂ ਦੀ ਮੰਗ ਥੋੜ੍ਹੀ ਹੋਣੀ ਚਾਹੀਦੀ ਆ, ਇਹਦੇ ਵਿੱਚ ਹਿੰਦੂਆਂ ਨੂੰ ਵੀ ਸ਼ਾਮਲ ਹੋਣਾ ਚਾਹੀਦਾ ਸੀ ਨਾ ਸਨਾਤਨ ਮਤ ਨੂੰ, ਕਿਉਂਕਿ ਉੱਥੇ ਦੁਰਗਿਆਣਾ ਮੰਦਿਰ ਆ, ਹੋਰ ਮੰਦਿਰ ਆ ਉੱਥੇ। ਪਰ ਜਿਹੜਾ ਹਰਬੰਸ ਲਾਲ ਖੰਨਾ ਸੀ ਨਾ, ਉਦੋਂ ਜਨਸੰਘੀਆਂ ਦਾ ਇਹ ਹੈੱਡ ਹੁੰਦਾ ਸੀ। ਜਨਸੰਘੀ ਕੌਣ ਆ? ਜਿਹੜੇ ਬੀਜੇਪੀ ਵਾਲੇ ਆ, ਇਹਨਾਂ ਨੂੰ ਪਹਿਲਾਂ ਜਨਸੰਘੀ ਕਹਿੰਦੇ ਸੀ। ਇਹ ਹੈੱਡ ਸੀਗਾ ਉਹਨਾਂ ਦਾ। ਤੇ ਇਹਨੇ ਸਾਰੇ ਆ ਜਿਹੜੀ ਇੱਕ ਮੈਡਮ ਨਹੀਂ ਸੀ ਹਿੰਦੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ, ਮੈਨੂੰ ਉਹਦਾ ਨਾਮ ਭੁੱਲ ਗਿਆ ਕਿਉਂਕਿ ਮੈਂ ਇਹ ਚੀਜ਼ਾਂ ਬਾਰੇ ਜ਼ਿਆਦਾ ਧਿਆਨ ਨਹੀਂ ਦਿੰਦਾ, ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਹਿੰਦੀ ਵੀ ਤੂੰ ਦੁਬਈ ਮੁੜ ਜਾ ਵੀ ਜੇ ਤੈਨੂੰ ਆਹ ਸਵਾਲਾਂ ਦੇ ਜਵਾਬ ਨਹੀਂ। ਉਹ ਮੈਡਮ ਤੇ ਹਰਬੰਸ ਲਾਲ ਖੰਨਾ, ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਜਲੂਸ ਕੱਢਿਆ। ਇਹਨਾਂ ਨੇ ਕੀ ਲਿਖਿਆ ਭਈ ਬੀੜੀ ਸਿਗਰਟ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ, ਇਹ ਨਾਅਰਾ ਲਾਉਂਦੇ ਸੀ। ਕੱਛ ਕੜਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ, ਤੇ ਨੱਕ ਤੇ ਮੱਖੀ ਬਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਇੱਦਾਂ ਦੇ ਇਹਨਾਂ ਨੇ ਨਾਅਰੇ ਲਾ ਕੇ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਲੂਸ ਕੱਢਿਆ।
ਜਦੋਂ ਇਹਨਾਂ ਨੇ ਜਲੂਸ ਕੱਢਿਆ, ਸੰਤਾਂ ਤੱਕ ਗੱਲ ਪਹੁੰਚ ਗਈ ਤੇ ਜਦੋਂ ਇਹ ਦਰਬਾਰ ਸਾਹਿਬ ਗਏ ਆ, ਦਰਬਾਰ ਸਾਹਿਬ ਨਹੀਂ, ਅੰਮ੍ਰਿਤਸਰ ਸਾਹਿਬ ਦੇ ਸਟੇਸ਼ਨ 'ਤੇ ਗਏ ਨਾ ਜਦੋਂ, ਉੱਥੇ ਅੰਮ੍ਰਿਤਸਰ ਸਾਹਿਬ ਦਾ ਮਾਡਲ ਬਣਿਆ ਹੁੰਦਾ ਸੀ ਤੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਫੋਟੋ ਲੱਗੀ ਹੁੰਦੀ ਸੀ। ਇਹਨਾਂ ਨੇ ਉਹ ਮਾਡਲ ਭੰਨਿਆ ਤੇ ਉੱਤੇ ਬੀੜੀਆਂ ਤੇ ਤੰਬਾਕੂ ਟੇਪ ਦੇ ਨਾਲ ਚਿਪਕਾ ਕੇ ਆਏ ਹਰਬੰਸ ਲਾਲ ਖੰਨੇ ਹੁਣੀ। ਜਦੋਂ ਇਹ ਗੱਲ ਸੰਤਾਂ ਤੱਕ ਪਹੁੰਚੀ ਤੇ ਸੰਤਾਂ ਨੇ ਕਿਹਾ ਵੀ ਬਾਕੀ ਤਾਂ ਸਾਰੇ ਚੁੱਪ ਕੀਤੇ ਰਹੇ। ਸੰਤ ਕਹਿੰਦੇ ਕੋਈ ਨਹੀਂ, ਕੋਈ ਉੱਠੂਗਾ ਮਾਈ ਦਾ ਲਾਲ ਤੇ ਨਾ ਹਰਬੰਸ ਲਾਲ ਖੰਨੇ ਨੂੰ ਦੱਸੂਗਾ। ਸੋ ਮੋਹਰੇ ਭਾਈ ਸੁਰਿੰਦਰ ਸਿੰਘ ਸੋਢੀ ਤੇ ਜਨਰਲ ਲਾਭ ਸਿੰਘ ਹੀਰਾ ਬੈਠੇ ਸੀ। ਇਹਨਾਂ ਦੇ ਮਨ 'ਚ ਗੱਲ ਬਹੁਤ ਸੀਗੀ ਭਈ ਇਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਾਅਰੇ ਲਾਏ ਆ ਵੀ ਮਤਲਬ ਸਿਰ 'ਤੇ ਪਗੜੀ ਰਹਿਣ ਨਹੀਂ ਦੇਣੀ, ਕੱਛ ਕੜਾ ਕਿਰਪਾਨ, ਇਹਨੂੰ ਭੇਜੋ ਪਾਕਿਸਤਾਨ। ਤੇ ਹੋਰ ਹੋਰ ਕਿਹੜਾ ਸੀਗਾ, ਬੀੜੀ ਸਿਗਰਟ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ। ਦੇਖ ਲਓ, ਇਹ ਬੀੜੀ ਸਿਗਰਟ ਪੀਣ ਨੂੰ ਇਹ ਸ਼ਾਨ ਸਮਝਦੇ ਸੀ ਆਪਣੀ। ਤੇ ਭਾਈ ਸੁਰਿੰਦਰ ਸਿੰਘ ਸੋਢੀ ਤੇ ਲਾ ਜਨਰਲ ਲਾਭ ਸਿੰਘ ਹੀਰਾ ਜਿਹੜੇ ਸੀਗੇ ਉਹ ਤਿਆਰ ਹੋਏ, ਬੁਲਟ ਤੇ ਮੋਟਰਸਾਈਕਲ ਤੇ ਸਵਾਰ ਹੋਏ ਤੇ ਦੁੱਗ ਦੁੱਗ ਕਰਦੇ ਹਰਬੰਸ ਲਾਲ ਖੰਨਾ ਦੇ ਮੈਡੀਕਲ ਸਟੋਰ ਦੇ ਬਾਹਰ ਚਲੇ ਗਏ। ਜਨਰਲ ਲਾਭ ਸਿੰਘ ਹੀਰਾ ਨੇ ਪੁਲਿਸ ਵਾਲੀ ਵਰਦੀ ਪਾਈ ਸੀ, ਇਹ ਬਾਹਰ ਖੜੇ ਸੀ, ਨਹੀਂ ਜਨਰਲ ਲਾਭ ਸਿੰਘ ਹੀਰਾ ਅੰਦਰ ਗਏ, ਪੁਲਿਸ ਵਾਲੀ ਵਰਦੀ ਪਾਈ ਸੀ, ਭਾਈ ਸੁਰਿੰਦਰ ਸਿੰਘ ਸੋਢੀ ਬਾਹਰ ਖੜੇ ਸੀ ਬੁਲਟ ਦੇ ਉੱਤੇ। ਜਦੋਂ ਜਨਰਲ ਲਾਭ ਸਿੰਘ ਹੀਰਾ ਜੀ ਅੰਦਰ ਗਏ, ਜਨਰਲ ਲਾਭ ਸਿੰਘ ਹੀਰਾ, ਮਾਫ ਕਰਿਓ ਮੈਂ ਗਲਤ, ਜਨਰਲ ਲਾਭ ਸਿੰਘ ਜੀ ਮਾਫ ਕਰਿਓ ਸ਼ਹੀਦੋ ਸਿੰਘੋ, ਜਨਰਲ ਲਾਭ ਸਿੰਘ ਜੀ ਅੰਦਰ ਗਏ, ਕਹਿੰਦੇ ਵੀ ਉਹ ਕਹਿੰਦਾ ਵੀ ਹਾਂ, ਮੈਡੀਕਲ ਸਟੋਰ ਹੁੰਦਾ ਜੀ ਉਹਦਾ, ਕਹਿੰਦਾ ਹਾਂਜੀ ਕੀ ਚਾਹੀਦਾ? ਉਹ ਕਹਿੰਦੇ ਵੀ ਮੇਰੇ ਨਾ ਇੱਥੇ, ਜਨਰਲ ਲਾਭ ਸਿੰਘ ਕਹਿੰਦੇ ਮੇਰੇ ਇੱਥੇ ਛਾਤੀ 'ਚ ਪੀੜ ਹੁੰਦੀ ਆ, ਬਈ ਕੋਈ ਐਸੀ ਦਵਾਈ ਦੇ ਵੀ ਜਿਹੜੀ ਖਾਵੇਂ ਤੂੰ ਤੇ ਠੀਕ ਮੇਰੀ ਹੋ ਜਾਵੇ। ਉਹ ਹਰ ਹਰਬੰਸ ਲਾਲ ਖੰਨਾ ਕਹਿੰਦਾ ਵੀ ਇੱਦਾਂ ਦੀ ਕੋਈ ਗੋਲੀ ਦਵਾਈ ਕੋਈ ਬਣੀ ਨਹੀਂ ਵੀ ਜਿਹੜੀ ਹੁਣ ਮਤਲਬ ਤੂੰ ਖਾਊਂਗਾ ਫੇਰ ਹੀ ਤੈਨੂੰ ਆਰਾਮ ਆਊਗਾ, ਇੱਦਾਂ ਦੀ ਦਵਾਈ ਕਿਹੜੀ ਬਣੀ ਆ ਵੀ ਖਾਵਾਂ ਮੈਂ, ਗੋਲੀ ਕਿਹੜੀ ਬਣੀ ਵੀ ਖਾਵਾਂ ਮੈਂ ਆਰਾਮ ਤੈਨੂੰ ਆ ਜਾਵੇ। ਤੇ ਉਹਨਾਂ ਨੇ ਇੱਦਾਂ ਹੱਥ ਪਿੱਛੇ ਕੀਤੇ ਸੀ ਤੇ ਪਿੱਛੇ ਫੜੀ ਸੀ ਏ ਕੇ ਫੋਰਟੀ ਸੈਵਨ, ਤੇ ਉਹ ਕਹਿੰਦੇ ਬਈ ਇੱਕ ਗੋਲੀ ਇੱਦਾਂ ਦੀ ਹੈ ਜਿਹੜੀ ਖਾਊਂਗਾ ਤੂੰ ਤੇ ਠੰਡ ਮੇਰੇ ਸੀਨੇ 'ਚ ਪਊਗੀ। ਕਹਿੰਦੇ ਉਹ ਕਿਹੜੀ ਗੋਲੀ? ਬਾਬਿਆਂ ਨੇ ਕੱਢਿਆ ਏ ਕੇ ਫੋਰਟੀ ਸੈਵਨ ਦੇ ਛਾਤੀ 'ਚ ਬਰੈਸਟ ਮਾਰੇ ਤੇ ਉੱਥੇ ਮਾਰਤਾ। ਭਾਈ ਸੁਰਿੰਦਰ ਸਿੰਘ ਸੋਢੀ ਤੇ ਜਨਰਲ ਲਾਭ ਸਿੰਘ ਹੀਰਾ ਨੇ ਜਨਰਲ ਆ ਜਦੋਂ ਖੰਨੇ ਦਾ ਕੰਮ ਕਰਤਾ ਤੇ ਇਹ ਦਰਬਾਰ ਸਾਹਿਬ ਆ ਗਏ। ਤੇ ਭਾਈ ਸੁਰਿੰਦਰ ਸਿੰਘ ਸੋਢੀ ਦੀ ਫਿਰ ਸੁਪਾਰੀ ਦਿੱਤੀ ਗਈ ਅਕਾਲੀ ਦਲ ਵੱਲੋਂ, ਕਿਉਂਕਿ ਉਹ ਜਾਣਦੇ ਸੀ ਵੀ ਸੰਤ ਜਿੰਨੇ ਕੰਮ ਕਰਵਾਉਂਦੇ ਆ, ਭਾਈ ਸੁਰਿੰਦਰ ਸਿੰਘ ਸੋਢੀ ਨੂੰ ਸੰਤਾਂ ਨੇ ਆਪ ਸੱਜੀ ਬਾਂਹ ਕਿਹਾ ਆਪਣੀ। ਤੇ ਸੁਰਿੰਦਰ ਸਿੰਘ ਸੋਢੀ ਦਾ ਵਿੱਚ ਬਹੁਤ ਹੱਥ ਆ। ਤੇ ਅਕਾਲੀ ਦਲ ਜਿਹੜੇ ਬਾਦਲ ਹੋਣੀ ਸੀ, ਇਹਨਾਂ ਨੇ ਸਰਕਾਰ ਨਾਲ ਰਲ ਕੇ ਉਹਦੀ ਸੁਪਾਰੀ ਦਿੱਤੀ ਸ਼ਿੰਦੇ ਨਾਮ ਦੇ ਬੰਦੇ ਨੂੰ, ਜਿਹਦੇ ਨਾਲ ਇੱਕ ਬੀਬੀ ਵੀ ਸੀ। ਉਹਨਾਂ ਨੂੰ ਦੋ ਬੰਦਿਆਂ ਦੀ ਸੁਪਾਰੀ ਦਿੱਤੀ ਗਈ ਸੀ। ਇੱਕ ਪਹਿਲਾਂ ਸੀਗਾ ਵੀ ਤੁਸੀਂ ਸੁਰਿੰਦਰ ਸਿੰਘ ਸੋਢੀ ਮਾਰਨਾ ਤੇ ਮੁੜ ਕੇ ਤੁਸੀਂ ਸੰਤਾਂ ਦੇ ਗੋਲੀ ਮਾਰਨੀ। ਚਲੋ ਸੰਤਾਂ ਦੇ ਗੋਲੀ ਮਾਰਨੀ ਕੋਈ ਬਾਲਾ ਜੀ ਦਾ ਖਾੜਾ ਖਾਲਾ ਖਾਲਾ ਜੀ ਦਾ ਬਾੜਾ ਨਹੀਂ ਸੀ।
ਤੇ ਇਹ ਦੇਖ ਲਓ ਵੀ ਉੱਥੇ ਦਰਬਾਰ ਸਾਹਿਬ ਜਾ ਕੇ ਰਹਿੰਦੇ ਰਹੇ, ਰਹਿੰਦਾ ਰਿਹਾ ਛਿੰਦਾ, ਸਿੰਘਾਂ ਦੇ ਨਾਲ ਘੁੰਮਦਾ ਫਿਰਦਾ ਰਿਹਾ, ਯਾਰੀ ਦੋਸਤੀ ਪਾ ਲਈ। ਤੇ ਉਹ ਦੱਸਦੇ ਆ ਭਾਈ ਭੱਠਲ ਸਾਹਿਬ ਆ, ਭਾਈ ਭਾਈ ਭੱਠਲ ਸਾਹਿਬ ਜੀ, ਉਹ ਕਹਿੰਦੇ ਵੀ ਜਿੱਦਣ ਇਹ ਸੁਰਿੰਦਰ ਸਿੰਘ ਸੋਢੀ ਨੂੰ ਮਾਰਿਆ ਤੇ ਆਪਾਂ ਉਦਣ ਦਰਬਾਰ ਸਾਹਿਬ ਦੀਆਂ ਪਰਿਕਰਮਾ 'ਚ ਘੁੰਮਦੇ ਸੀ, ਤੇ ਜਿਹੜਾ ਛਿੰਦਾ ਆ ਜਿਹਨੇ ਸੋਢੀ ਦੇ ਗੋਲੀਆਂ ਮਾਰੀਆਂ, ਉਹ ਇੱਦਾਂ ਉਂਗਲ ਤੇ ਚਾਬੀ ਘੁਮਾਉਂਦਾ ਥੱਲੇ ਨੂੰ ਆਉਣ ਡਿਆ ਸੀ। ਕਹਿੰਦੇ ਉਦੋਂ ਸਾਨੂੰ ਪਤਾ ਨਹੀਂ ਲੱਗਾ, ਪਰ ਉਹਦਾ ਕੋਈ ਕੋਡ ਵਰਡ ਸੀਗਾ ਨਾਲ ਦੀ ਕੁੜੀ ਨੂੰ ਭਈ ਅੱਜ ਆਪਾਂ ਮਾਰ ਦੇਣਾ। ਭਾਈ ਸੁਰਿੰਦਰ ਸਿੰਘ ਸੋਢੀ ਜਿਹੜੇ ਹੋਟਲ 'ਚ ਸਮੁੰਦਰ ਪਾਣੀ ਛਕਦੇ ਸੀ ਨਾ, ਦੁੱਧ ਜਾਂ ਦੁੱਧ ਦੁੱਧ ਹੀ ਛਕਦੇ, ਟਕਸਾਲ ਦੇ ਸਿੰਘ ਚਾਹ ਪਾਣੀ ਨਹੀਂ ਪੀਂਦੇ। ਤੇ ਉਹ ਜਿਹੜਾ ਸੀਗਾ ਬੰਦਾ ਉਹ ਵੀ ਛਿੰਦੇ ਦੇ ਨਾਲ ਰਲਿਆ ਹੋਇਆ ਸੀ, ਤੇ ਪਤਾ ਨਹੀਂ ਹੁਣ ਉਹਨੂੰ ਡਰਾ ਕੇ ਰਲਾ ਲਿਆ ਜਿੱਦਾਂ ਮਰਜ਼ੀ। ਉਹਨੇ ਮਾੜਾ ਮੋਟਾ ਇਹਨਾਂ ਇਸ਼ਾਰਾ ਦੇ ਦਿੱਤਾ ਵੀ ਹਾਂ ਸੁਰਿੰਦਰ ਸਿੰਘ ਸੋਢੀ ਸਾਡੀ ਦੁਕਾਨ 'ਤੇ ਬੈਠਾ ਦੁੱਧ ਪੀਣ ਡਿਆ। ਇਹ ਛਿੰਦਾ ਪਿੱਛੋਂ ਆਇਆ ਤੇ ਭਾਈ ਸਾਹਿਬ ਇੱਦਾਂ ਬੈਠੇ ਦੁੱਧ ਪੀਂਦੇ, ਇਹਨੇ ਪਿੱਛੋਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਉੱਥੇ ਭਾਈ ਸੁਰਿੰਦਰ ਸਿੰਘ ਸੋਢੀ ਜੀ ਨੂੰ ਸ਼ਹੀਦ ਕਰਤਾ। ਇਸ ਤਰ੍ਹਾਂ ਸ਼ਹੀਦੀ ਹੋਈ ਭਾਈ। ਪਰ ਭਾਈ ਸੁਰਿੰਦਰ ਸਿੰਘ ਜੀ ਸੋਢੀ ਜੀ ਦੀ ਸ਼ਹੀਦੀ ਦਾ ਬਦਲਾ ਚੌਵੀ ਘੰਟਿਆਂ ਦੇ ਵਿੱਚ ਵਿੱਚ ਲਿਆ ਸਿੰਘਾਂ ਨੇ, ਤੇ ਵੱਡਾ ਕਰਕੇ ਲੰਗਰ ਸਾਹਿਬ ਦੇ ਲੰਗਰ ਦੇ ਮੋਹਰੇ ਬੈਨਰ ਲਾਇਆ ਸੀ ਇੱਕ ਨਿਹੰਗ ਸਿੰਘਾਂ ਨੇ ਭਈ ਸੁਰਿੰਦਰ ਸਿੰਘ ਸੁਰਿੰਦਰ ਸਿੰਘ ਸੋਢੀ ਦਾ ਕਾਤਲ ਚੌਵੀ ਘੰਟਿਆਂ 'ਚ ਹਲਾਕ, ਬਾਕੀ ਤਿਆਰੀ ਰੱਖਣ। ਤੇ ਇਹ ਸੀ ਜੀ ਭਾਈ ਸੁਰਿੰਦਰ ਸਿੰਘ ਸੋ- ਸੋਢੀ ਜੀ ਦਾ ਜੀਵਨ। ਹੋਰ ਉਹਨਾਂ ਦੀਆਂ ਬਹੁਤ ਘਟਨਾਵਾਂ ਆ, ਪਰ ਉਹਨਾਂ ਦਾ ਜੀਵਨ ਬਹੁਤ ਵੱਡਾ ਆ। ਆਪਾਂ ਸਾਡੀ ਆ ਚੰਮ ਦੀ ਜ਼ਬਾਨ ਆ ਜਿਹੜੀ, ਇਹ ਸ਼ਹੀਦਾਂ ਸਿੰਘਾਂ ਦਾ ਜੀਵਨ ਨਹੀਂ, ਅਸੀਂ ਗੁਣ ਨਹੀਂ ਗਾ ਸਕਦੇ। ਜਿੰਨੇ ਆਪਾਂ ਵੀਰੇ ਗੁਣ ਗਾ ਲਈਏ ਓਨੇ ਘੱਟ ਆ। ਤੇ ਇਹ ਸਨ ਜੀ ਸ਼ਹੀਦ ਸਿੰਘ। ਤੇ ਹੁਣ ਚਲੋ ਆਪਣੇ ਆਪ ਬੰਦੇ ਸਾਰੇ ਜੁੜ ਗਏ, ਤੇ ਮੈਂ ਪਹਿਲਾਂ ਵੀਰੇ ਤੁਹਾਨੂੰ ਸਾਰਿਆਂ ਨੂੰ ਇੱਕ